ਮੈਡਮ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਰਨਜੀਤ ਕੌਰ ਹੈ।
ਹਾਂਜੀ।
ਮੈਂ ਜ਼ਿਲ੍ਹਾ ਆਗੂ ਹਾਂ ਇੱਥੋਂ ਦੀ ਐਨਐਮਐਚ ਐਨਐਮ ਯੂਨੀਅਨ ਦੀ।
ਮੈਡਮ, ਜਿਵੇਂ ਕਿ ਸਰਕਾਰ ਦਾਅਵੇ ਕਰਦੀ ਪਈ ਆ ਕਿ ਅਸੀਂ ਮੁਲਾਜ਼ਮਾਂ ਨੂੰ ਪੱਕੇ ਤੌਰ 'ਤੇ ਭਰਤੀ ਕਰ ਰਹੇ ਆ, ਪਰ ਕਹਿ ਲਓ ਕਿ ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਜਿਹੜੇ ਕਿ ਮੁਲਾਜ਼ਮ ਵਰਗ ਕਹਿ ਲਓ ਕਿ ਕੰਟਰੈਕਟ ਬੇਸ 'ਤੇ ਕੰਮ ਕਰ ਰਿਹਾ ਵਾ, ਤਾਂ ਕੀ ਹਾਲੇ ਤੱਕ ਕੋਈ ਇਹਨਾਂ ਨੂੰ ਪੱਕੇ ਕਰਨ ਦਾ ਕੋਈ ਸਰਕਾਰ ਵੱਲੋਂ ਏਜੰਡਾ ਕੋਈ ਰੱਖਿਆ ਗਿਆ ਵਾ?
ਦਾਅਵੇ ਤਾਂ ਸਰਕਾਰ ਬਹੁਤ ਕਰਦੀ ਹੈ, ਪਰ ਉਹ ਗੱਲਾਂ 'ਚ ਹੀ ਕਰਦੀ ਹੈ। ਕੁਛ ਵੀ ਸਾਡੇ ਨਾਲ ਕੋਈ ਕਾਗਜ਼ੀ ਕਾਰਵਾਈ ਨਹੀਂ ਕੀਤੀ ਗਈ, ਨਾ ਹੀ ਸਾਡੇ ਤੱਕ ਪਹੁੰਚਿਆ। ਜਦੋਂ ਅਸੀਂ ਇਹਨਾਂ ਨੂੰ ਕਿਸੇ ਚੀਜ਼ ਦਾ ਦੇਸ- ਦੱਸ ਦਿੰਦੇ ਹਾਂ ਕਿ ਅਸੀਂ ਹੁਣ ਇਸ ਚੀਜ਼ ਲਈ ਹੜਤਾਲ ਕਰ ਰਹੇ ਹਾਂ ਜਾਂ ਅਸੀਂ ਇਸ ਚੀਜ਼ ਲਈ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਉਦੋਂ ਸਾਨੂੰ ਇੱਕ ਮਿੱਠੀ ਗੋਲੀ ਦੇ ਦਿੱਤੀ ਜਾਂਦੀ ਹੈ। ਸਾਡਾ ਏਐਨਐਮਸ ਦਾ ਇੱਕ ਮੇਨ ਕੰਮ ਹੈਗਾ ਈਪੀਆਈ, ਇਮੂਨਾਈਜੇਸ਼ਨ ਪ੍ਰੋਗਰਾਮ, ਜਿਹੜਾ ਸਟੇਟ ਲੈਵਲ ਤੇ, ਸੈਂਟਰ ਲੈਵਲ ਤੇ ਸਾਰੇ ਪਾਸੇ ਹੁੰਦਾ ਹੈਗਾ। ਉਸ ਚੀਜ਼ ਨੂੰ ਇਹ ਚਾਹੁੰਦੇ ਆ ਕਿ ਇਹ ਨਾ ਰੋਕਿਆ ਜਾਵੇ। ਜੇਕਰ ਇਹ ਰੁਕਦਾ ਤਾਂ ਇਹਨਾਂ ਨੂੰ ਸਟੇਟ ਤੋਂ ਡਾਂਟ ਪੈਂਦੀ ਹੈਗੀ ਹੈ, ਸੈਂਟਰ ਤੋਂ ਡਾਂਟ ਪੈਂਦੀ ਹੈਗੀ ਹੈ। ਬਟ ਅੱਜ ਅਸੀਂ ਦੋ ਮਹੀਨੇ ਸਾਨੂੰ ਤਨਖਾਹਾਂ ਨਾ ਮਿਲਣ ਕਰਕੇ ਅੱਜ ਉਸ ਦਾ ਵੀ ਅਸੀਂ ਪ੍ਰੋਪਰ ਤੌਰ ਤੇ ਬਾਈਕਾਟ ਕਰ ਦਿੱਤਾ ਗਿਆ। ਇਹ ਬਾਈਕਾਟ ਉਦੋਂ ਤੱਕ ਰਹੇਗਾ ਜਦ ਤੱਕ ਸਾਡੀਆਂ ਤਨਖਾਹਾਂ ਸਾਨੂੰ ਨਹੀਂ ਮਿਲ ਰਹੀਆਂ ਹੈਗੀਆਂ।
ਜੇ ਗੱਲ ਕਰੀਏ ਪਿੱਛੇ ਜੋ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਤੁਹਾਨੂੰ ਪੱਕੇ ਕਰਨ ਦਾ ਆਸ਼ਵਾਸਨ ਦਿੱਤਾ ਗਿਆ ਸੀ, ਪਰ ਹੁਣ ਆਪ ਸਰਕਾਰ ਕਹਿ ਲਓ ਕਿ ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਮੁਲਾਜ਼ਮ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਭਰੋਸਾ ਦਿੱਤਾ ਗਿਆ ਸੀ।
ਹਾਂਜੀ।
ਤੁਹਾਨੂੰ ਲੱਗਦਾ ਕਿ ਇਹ ਭਰੋ- ਅਹ ਪਹਿਲੀ ਸਰਕਾਰ ਚੰਗੀ ਸੀ ਕਿ ਆਹ ਸਰਕਾਰ ਚੰਗੀ ਹੈ?
ਇਹ ਸਾਰੀਆਂ ਸਰਕਾਰਾਂ ਇੱਕੋ ਹੀ ਥਾਲੀ ਦੀਆਂ ਚੱਟੀਆਂ ਵੱਟੀਆਂ ਹੈਗੀਆਂ ਨੇ। ਕੋਈ ਸਰਕਾਰ ਨਹੀਂ ਸਾਡੇ ਲਈ ਚੰਗੀ ਬਣ ਕੇ ਆਈ ਹੈਗੀ। ਜੇਕਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਏਐਨਐਮਸ ਦੇ ਕੁਝ ਆਰਡਰ ਰੈਗੂਲਰ ਕਰਨ ਦਾ ਰਾਤੋਂ ਰਾਤ ਮੈਸੇਜ ਆਇਆ, ਲਿਸਟਾਂ ਪਈਆਂ, ਉਹ ਰਾਤੋਂ ਰਾਤ ਹੀ ਕੰਪਿਊਟਰਾਂ ਦੇ ਵਿੱਚੋਂ ਵੀ ਗਾਇਬ ਹੋ ਗਈਆਂ, ਜਿਹੜੀਆਂ ਕਿ ਅੱਜ ਤੱਕ ਕੋਰਟ ਦੇ ਵਿੱਚ ਰੋਲਦੀਆਂ ਪਈਆਂ। ਉਹ ਕੇਸ ਜਿੱਤਣ ਦੇ ਬਾਵਜੂਦ ਵੀ ਉਹ ਚੀਜ਼ ਨੂੰ ਹਜੇ ਤੱਕ ਲਾਗੂ ਨਹੀਂ ਕੀਤਾ ਗਿਆ ਹੈਗਾ। ਉਹ ਅਸੀਂ ਕੋਰਟ ਕੇਸ ਜਿੱਤ ਚੁੱਕੇ ਆ, ਪਰ ਉਹ ਹਜੇ ਤੱਕ ਲਾਗੂ ਨਹੀਂ ਹੋਇਆ ਹੈਗਾ। ਇਹਨਾਂ ਕੋਲ ਬਜਟ ਹੀ ਨਹੀਂ ਆ ਰਿਹਾ ਹੈਗਾ।
ਜੇ ਹੁਣ ਤਨਖਾਹਾਂ ਦੀ ਗੱਲ ਕਰੀਏ, ਤਨਖਾਹਾਂ ਤੁਹਾਡੇ ਕਿੰਨੇ ਟਾਈਮ ਤੋਂ ਮਤਲਬ ਕਿ ਕਹਿ ਲਓ ਕਿ ਨਹੀਂ ਮਿਲ ਰਹੀ ਆ?
ਜੇਕਰ ਕਿਹਾ ਜਾਵੇ ਤਾਂ ਝੁੰਗੇ 'ਚ ਹੀ ਤਨਖਾਹ ਮਿਲਦੀ ਹੈ। ਹੁਣ ਵੀ ਦੋ ਮਹੀਨੇ ਦੀ ਸਾਡੀ ਜਿਹੜੀ ਤਨਖਾਹ ਹੈਗੀ ਬਿਲਕੁਲ ਬੰਦ ਹੈਗੀ ਆ। ਲਾਸਟ ਟਾਈਮ ਵੀ ਅਸੀਂ ਇੱਦਾਂ ਹੀ ਹੜਤਾਲ ਕਰਕੇ ਆਪਣੀ ਜਿਹੜੀ ਕਿ ਤਨਖਾਹ ਪਵਾਈ ਸੀਗੀ। ਇਹ ਤਨਖਾਹ ਤਨਖਾਹ ਨਹੀਂ ਰਹਿ ਜਾਂਦੀ ਹੈਗੀ, ਇੱਕ ਦੂਸਰੇ ਤੋਂ ਅਸੀਂ ਹੈਲਪ ਲੈ ਕੇ ਆਪਣੇ ਕਰਦੇ ਆ। ਜਦੋਂ ਤੱਕ ਤਨਖਾਹ ਸਾਡੇ ਕੋਲ ਆਉਂਦੀ ਹੈ, ਸਾਡੇ ਅਕਾਊਂਟ ਖਾਲੀ ਹੋ ਜਾਂਦੇ ਆ।
ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡੇ ਮੁਲਾਜ਼ਮ ਵਰਗ ਵੱਲੋਂ ਕਿੱਦਾਂ ਸਰਕਾਰ ਨੂੰ ਕਹਿ ਲਓ ਕਿ ਇਸ ਚੀਜ਼ ਦਾ ਮਤਲਬ ਕਿ ਕਹਿ ਲਓ ਕਿ ਜਵਾਬ ਦਿੱਤਾ ਜਾਊਗਾ?
ਬਿਲਕੁਲ ਕਾਲੇ ਝੰਡੇ ਦਿਖਾ ਕੇ ਜਵਾਬ ਦਿੱਤਾ ਜਾਊਗਾ। ਜਿੱਦਾਂ ਅਸੀਂ ਝਾੜੂ ਨੂੰ ਜਿਤਾਇਆ ਸੀ, ਇਸ ਤਰ੍ਹਾਂ ਹੀ ਝਾੜੂ ਨੂੰ ਵਾਪਸ ਫੇਰ ਕੇ ਕੂੜਾ ਕਰਕਟ ਬਾਹਰ ਕੱਢਿਆ ਜਾਊਗਾ।
ਤਾਂ ਹੁਣ ਮੰਗ ਕੀ ਕਰਦੇ ਆ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਨੂੰ ਇਕੁਅਲ ਵਰਕ ਇਕੁਅਲ ਪੇ ਦਿੱਤਾ ਜਾਵੇ। ਜੋ ਕੇਸ ਅਸੀਂ ਕੰਟਰੈਕਟ ਵਾਲੇ ਜਿੱਤੇ ਹੋਏ ਆ, ਉਹ ਸਾਡੇ ਲਾਗੂ ਕੀਤੇ ਜਾਣ, ਵਿਦ ਏਰੀਅਰ ਸਾਨੂੰ ਦਿੱਤਾ ਜਾਵੇ। ਦੂਸਰਾ, ਸਾਡੀ ਤਨਖਾਹ ਜਿਹੜੀ ਆ ਪੰਜ ਤਰੀਕ ਤੱਕ ਸਾਡੇ ਖਾਤਿਆਂ 'ਚ ਹੋਵੇ, ਨਹੀਂ ਤਾਂ ਛੇ ਤਰੀਕ ਤੋਂ ਅਸੀਂ ਬਿਨਾਂ ਕਿਸੇ ਨੂੰ ਨੋਟਿਸ ਦਿੱਤੇ ਅਸੀਂ ਧਰਨਿਆਂ ਤੇ ਪਹੁੰਚ ਜਾਇਆ ਕਰਾਂਗੇ।
ਤੁਹਾਨੂੰ ਲੱਗਦਾ ਕਿ ਇਹ ਤੁਹਾਡਾ ਹੈਲਥ ਡਿਪਾਰਟਮੈਂਟ ਜਾਂ ਹੈਲਥ ਮੰਤਰੀ ਜਾਗੂਗਾ?
ਇਹ ਤਾਂ ਹੁਣ ਸੁੱਤੇ ਤਾਂ ਬਹੁਤ ਕੁੰਭਕਰਨੀ ਨੀਂਦ ਪਏ ਨੇ, ਉਹਨਾਂ ਨੂੰ ਜਗਾਉਣਾ ਹੁਣ ਸਾਡਾ ਕੰਮ ਹੈ। ਇਹ ਬਹੁਤ ਦੇਰ ਬਾਅਦ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਅਸੀਂ ਅੱਜ ਮੇਰੇ ਖਿਆਲ ਨਾਲ ਦਸ ਸਾਲ ਬਾਅਦ ਹੀ ਪੂਰਾ ਐਨ ਐਚ ਐਮ ਦੁਬਾਰਾ ਇਕੱਠਾ ਹੋ ਕੇ ਆਇਆ। ਜਦੋਂ ਪੂਰਾ ਐਨ ਐਚ ਐਮ ਇਕੱਠਾ ਹੋ ਜਾਂਦਾ, ਉਦੋਂ ਇਹਨਾਂ ਨੂੰ ਜਾਗਣਾ ਹੀ ਪੈਂਦਾ।
ਕਿਤੇ ਇਹ ਤਾਂ ਨਹੀਂ ਕਿ ਤੁਸੀਂ ਦਵਾਈ ਹੈ ਕਿ ਕਿ ਬੇਹੋਸ਼ੀ ਦੀ ਉਹ ਸਰਕਾਰ ਨੂੰ ਵੀ ਦੇ ਦਿੱਤੀ ਹੈ ਪਈ ਹੈ?
ਨਹੀਂ ਨਹੀਂ ਨਹੀਂ, ਝੂਠੇ ਨਾਮ ਤਾਂ ਸਾਡੇ ਬਹੁਤ ਲੱਗਦੇ ਹੈਗੇ ਨੇ ਵੀ ਅਸੀਂ ਆਹ ਕਰ ਦਿੰਦੇ ਹਾਂ, ਅਸੀਂ ਉਹ ਕਰ ਦਿੰਦੇ ਹਾਂ, ਬਟ ਇਸ ਵਾਰ ਅਸੀਂ ਜੋ ਕਰਨਾ ਹੈਗਾ ਉਹ ਅਸੀਂ ਕਰਕੇ ਦਿਖਾਵਾਂਗੇ। ਅਸੀਂ ਗੱਲਾਂ ਨਾਲ ਨਹੀਂ ਕਰਾਂਗੇ। ਅਸੀਂ ਹੁਣ ਆਪਣੇ ਐਕਸ਼ਨ ਪਲਾਨ ਤਿਆਰ ਕੀਤੇ ਜਾਣਗੇ ਸਟੇਟ ਲੈਵਲ ਕਮੇਟੀ ਵੱਲੋਂ ਔਰ ਉਹਨਾਂ ਨੂੰ ਕਰਕੇ ਦਿਖਾਵਾਂਗੇ ਵੀ ਅਸੀਂ ਆਪਣਾ ਹੱਕ ਕਿੱਦਾਂ ਲੈਂਦੇ ਹਾਂ। ਇਸ ਵਾਰ ਲੈ ਕੇ ਜਾਵਾਂਗੇ।
ਕਹਿਣ ਦਾ ਮਤਲਬ ਕਿ ਤੁਸੀਂ ਐਤਕੀ ਸਰਕਾਰ ਨੂੰ ਜਗਾਓਗੇ?
ਬਿਲਕੁਲ ਬਿਲਕੁਲ ਜਗਾਵਾਂਗੇ।
ਹਾਂਜੀ ਸਰ, ਕੀ ਕਾਰਨ ਸੀ ਅੱਜ ਜਿਹੜਾ ਕਿ ਹੈਲਥ ਡਿਪਾਰਟਮੈਂਟ ਦਾ ਐਨ ਐਚ ਜਿਹੜਾ ਕਿ ਸਟਾਫ ਹੈਗਾ ਹੜਤਾਲ ਤੇ ਬੈਠਾ ਵਾ?
ਐਨ ਐਚ ਐਮ ਇੰਪਲਾਈਜ਼ ਪਿਛਲੇ ਦੋ ਮਹੀਨੇ ਤੋਂ ਆਪਣੀਆਂ ਤਨਖਾਹਾਂ ਦੀ ਵੇਟ ਕਰ ਰਹੇ ਆ। ਦੀਵਾਲੀ ਤੋਂ ਪਹਿਲਾਂ ਵੀ ਸਰਕਾਰ ਨੇ ਇਸ ਤਰ੍ਹਾਂ ਹੀ ਸਾਡੇ ਨਾਲ ਕੀਤਾ ਸੀਗਾ। ਕਾਫੀ ਦੇਰ ਬਾਅਦ ਸਾਨੂੰ ਦੀਵਾਲੀ ਤੇ ਤਨਖਾਹ ਮਿਲੀ ਸੀ ਤੇ ਉਹਨਾਂ ਨੇ ਕਿਹਾ ਸੀਗਾ ਹੁਣ ਤਨਖਾਹਾਂ ਅੱਗੇ ਟਾਈਮ ਤੇ ਆਉਂਦੀਆਂ ਰਹਿਣਗੀਆਂ, ਪਰ ਦੀਵਾਲੀ ਤੋਂ ਬਾਅਦ ਹਾਲੇ ਤੱਕ ਫੇਰ ਵੀ ਅਕਤੂਬਰ ਮਹੀਨੇ ਦੀ, ਨਵੰਬਰ ਮਹੀਨੇ ਦੀ ਕੋਈ ਤਨਖਾਹ ਜਿਹੜੀ ਹੈ ਮੁਲਾਜ਼ਮਾਂ ਨੂੰ ਨਹੀਂ ਦਿੱਤੀ ਗਈ ਹੈ। ਬਜਟ ਲੇਟ ਭੇਜਿਆ ਜਾਂਦਾ ਹੈ। ਉਸ ਤੋਂ ਬਾਅਦ 'ਚ ਜਿਹੜਾ ਇਹਨਾਂ ਨੇ ਕੋਈ ਨਵਾਂ ਸਿਸਟਮ ਸ਼ੁਰੂ ਕੀਤਾ ਹੈ ਅਕਾਊਂਟਸ ਦਾ, ਉਹ ਇੰਨਾ ਸਲੋ ਹੈ, ਇੰਨੇ ਉਹ 'ਚ ਚੈੱਕ ਹੈ, ਉਹ ਬਹੁਤ ਡਿਲੇ ਹੋ ਜਾਂਦੀ ਹੈ ਤਨਖਾਹ। ਇਸੇ ਕਰਕੇ
ਕਾਰਨ ਕੀ ਮੰਨਦੇ ਆ ਕਾਰਨ ਕੀ ਮੰਨਦੇ ਆ, ਜਿੱਥੇ ਕਿ ਸਰ ਪੰਜਾਬ ਸਰਕਾਰ ਏਡੇ ਏਡੇ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਮੁਲਾਜ਼ਮਾਂ ਦੀ ਭਰਤੀ ਕਰ ਰਹੇ ਹਾਂ, ਉੱਥੇ ਤਨਖਾਹਾਂ ਦੇਣ ਨੂੰ ਤਾਂ ਇਹਨਾਂ ਕੋਲ ਕਹਿ ਲਓ ਕਿ ਫੰਡ ਨਹੀਂ ਹੈਗੇ।
ਇਹ ਇਹਨਾਂ ਦਾ ਥੋੜ੍ਹਾ ਮਿਸਮੈਨੇਜਮੈਂਟ ਮੈਂ ਕਹਾਂਗਾ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਭਰਤੀ ਕਰ ਲਿਆ ਤੇ ਉਹਨਾਂ ਦੇ ਕੋਲੋਂ ਕੰਮ ਵੀ ਲੈ ਰਹੇ ਹੋ ਤੇ ਉਹਨਾਂ ਨੂੰ ਟਾਈਮ ਤੇ ਅਦਾਇਗੀ ਜਿਹੜੀ ਹੈਗੀ ਉਹਨਾਂ ਦੀ ਬਣਦੀ ਉਹ ਕਰਨੀ ਜ਼ਰੂਰੀ ਹੈ।
ਤੇ ਤੁਹਾਡੇ ਇੱਥੇ ਸਿਵਲ ਇਹ ਪ੍ਰਸ਼ਾਸਨ ਦੀ ਕੀ ਭੂਮਿਕਾ ਵਾ?
ਪ੍ਰਸ਼ਾਸਨ ਵੱਲੋਂ ਨਹੀਂ ਇਹਦਾ ਕੁਛ ਹੈ, ਸਾਡੇ ਵੱਲੋਂ ਜਿੰਨੇ ਵੀ ਤਰ੍ਹਾਂ ਦੇ ਬਿੱਲ ਹੈ ਉਹ ਸਾਰੇ ਟਾਈਮ ਤੇ ਸਬਮਿਟ ਹੋ ਰਹੇ ਨੇ। ਪਰ ਇਹੀ ਹੈ ਕਿ ਜਦੋਂ ਪਿੱਛੋਂ ਹੀ ਸਾਰੇ ਬਜਟ ਲੇਟ ਆਣੇ ਆ ਤਾਂ ਫਿਰ ਅੱਗੇ ਵੀ ਸਾਰੇ ਬਿੱਲ ਪ੍ਰਿਪੇਅਰੇਸ਼ਨ ਤੇ ਅੱਗੇ ਸਬਮਿਸ਼ਨ ਉਹ ਲੇਟ ਹੋ ਜਾਂਦੀ ਹੈ।
ਜੇ ਇੱਧਰ ਹਾਲਾਤ ਰਹੇ ਤਾਂ ਆਉਣ ਵਾਲੇ ਟਾਈਮ ਤੇ ਯੂਨੀਅਨ ਵੱਲੋਂ ਕੋਈ ਅਗਲਾ ਏਜੰਡਾ ਕੀ ਹੋਊਗਾ ਤੁਹਾਡਾ?
ਯੂਨੀਅਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਜਦ ਤੱਕ ਹੁਣ ਸਾਡੀਆਂ ਦੋ ਮਹੀਨੇ ਤਨਖਾਹਾਂ ਜਾਰੀ ਨਹੀਂ ਹੁੰਦੀਆਂ ਅਤੇ ਇਸ ਦੇ ਨਾਲ ਹੀ ਜਿਹੜੀ ਸਰਕਾਰ ਵੱਲੋਂ ਕੋਈ ਆਸ਼ਵਾਸਨ ਨਹੀਂ ਦਿੱਤਾ ਜਾਂਦਾ ਕਿ ਜਿਹੜੇ ਤਨਖਾਹਾਂ ਮਹੀਨੇ ਦੀ ਦੋ ਤਰੀਕ ਤੱਕ ਮੁਲਾਜ਼ਮਾਂ ਨੂੰ ਨਹੀਂ ਪੈ ਜਾਂਦੀਆਂ, ਤਦ ਤੱਕ ਇਹ ਸਾਡਾ ਜਿਹੜਾ ਸੰਘਰਸ਼ ਹੈ ਇਹ ਇੱਦਾਂ ਹੀ ਜਾਰੀ ਰਹੇਗਾ। ਹਰ ਤਰ੍ਹਾਂ ਦੇ ਕੰਮ ਜਿਹੜੇ ਨੇ ਉਹ ਬੰਦ ਰਹਿਣਗੇ ਤੇ ਇਸ ਕੰਮ ਬੰਦ ਕਰਕੇ ਜੇ ਕੋਈ ਕਿਸੇ ਨੂੰ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ ਜਾਂ ਹੋਰ ਕੁਛ ਵੀ ਸਮੱਸਿਆ ਹੁੰਦੀ ਤਾਂ ਉਸ ਦੀ ਨਿਰੋਲ ਜ਼ਿੰਮੇਵਾਰੀ ਜਿਹੜੀ ਹੈ ਉਹ ਸਰਕਾਰ ਦੀ ਰਹੇਗੀ।
ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਜਾਂ ਪ੍ਰਸ਼ਾਸਨ ਤੁਹਾਨੂੰ ਮਿੱਠੀ ਗੋਲੀ ਦਿੰਦੀ ਹੈ, ਦੋ ਕੁ ਮਹੀਨੇ ਤਨਖਾਹ ਦੇ ਕੇ ਫਿਰ ਚਾਰ ਮਹੀਨੇ ਬ੍ਰੇਕ ਪਾ ਦਿੰਦੀ ਹੈ?
ਬਿਲਕੁਲ ਇਸੇ ਤਰ੍ਹਾਂ ਹੀ ਹੈ ਜੀ।
ਕਿਉਂਕਿ ਤਨਖਾਹਾਂ ਮੁਲਾਜ਼ਮ ਜਿਹੜੇ ਹੈਗੇ ਪਹਿਲਾਂ ਹੀ ਬਹੁਤ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਨੇ। ਅਸੀਂ ਤਾਂ ਸਰਕਾਰ ਕੋਲੋਂ ਮੰਗ ਕਰ ਰਹੇ ਸਾਨੂੰ ਇਕੁਅਲ ਵਰਕ ਇਕੁਅਲ ਪੇ ਉਹ ਦਿੱਤਾ ਜਾਵੇ, ਪਰ ਸਾਨੂੰ ਜਿਹੜੀ ਸਾਡੀ ਬਣਦੀ ਪੇ ਜਿਹੜੀ ਅੱਗੇ ਜਿਹੜੀ ਬਹੁਤ ਘੱਟ ਹੈ, ਉਹੀ ਬਹੁਤ ਲੇਟ ਮਿਲ ਰਹੀ ਹੈ।
ਤੁਹਾਨੂੰ ਲੱਗਦਾ ਕਿ ਸਰਕਾਰ ਜਿੰਨੇ ਵੀ ਕਹਿ ਲਓ ਕਿ ਹਵਾ 'ਚ ਹੀ ਕਹਿ ਲਓ ਕਿ ਲੋਕਾਂ ਨੂੰ ਮਿੱਠੀਆਂ ਗੋਲੀਆਂ ਦੇਈ ਜਾਂਦੀ ਤੇ ਜ਼ਮੀਨੀ ਪੱਧਰ ਤੇ ਲੋ- ਅਹ ਪਰੇਸ਼ਾਨ ਆ ਜਿਹੜੇ ਕਿ ਮੁਲਾਜ਼ਮ ਵਰਗ?
ਜੇ ਇਸ ਤਰ੍ਹਾਂ ਨਾ ਹੁੰਦਾ ਤੇ ਅਸੀਂ ਸਾਰਿਆਂ ਨੇ ਇਸ ਤਰ੍ਹਾਂ ਇਕੱਠੇ ਹੋਣਾ ਹੀ ਨਹੀਂ ਸੀਗਾ। ਅਸੀਂ ਸਾਰੇ ਇੰਨੀ ਵੱਡੀ ਪਰੇਸ਼ਾਨੀ ਵਿੱਚ ਹਾਂ। ਕੋਈ ਸਾਡੇ ਬੱਚਿਆਂ ਦੀਆਂ ਫੀਸਾਂ, ਸਾਡੇ ਪੇਰੈਂਟਸ ਦੀ ਦਵਾਈ ਦਾ ਕੰਮ ਹੈਗਾ, ਉਹ ਸਭ ਕੁਝ ਹੀ ਸਾਰਾ ਠੱਪ ਹੈ। ਦੋ ਦੋ ਮਹੀਨੇ ਅਸੀਂ ਕਿੱਦਾਂ ਹੋਲਡ ਕਰਕੇ ਸਰਵਾਈਵ ਕਰ ਰਹੇ ਹਾਂ? ਇਹ ਸਰਕਾਰ ਜੋ ਕਹਿ ਰਹੀ ਹੈ, ਇਹ ਗੱਲਾਂ ਹੀ ਹੈ, ਬਾਕੀ ਸਾਰਾ ਤੁਹਾਡੇ ਸਾਹਮਣੇ ਹੈ। ਮੁਲਾਜ਼ਮ ਸਾਰੇ ਪਰੇਸ਼ਾਨ ਹੈਗੇ ਨੇ, ਬੁਰੇ ਹਾਲ ਹੈਗੇ।